ਪੰਜਾਬ ਬੀਜੇਪੀ ਦੇ ਲੀਡਰ ਅਤੇ ਬੀਜੇਪੀ ਕਿਸਾਨ ਮੋਰਚਾ ਦੇ ਆਲ ਇੰਡੀਆ ਸੈਕਟਰੀ ਸੁਖਮਿੰਦਰਪਾਲ ਸਿੰਘ ਗਰੇਵਾਲ ਆਪਣੀ ਹੀ ਪਾਰਟੀ ਤੇ ਸਵਾਲ ਉਠਾ ਰਹੇ ਨੇ, ਅਕਾਲੀ ਦਲ ਦੇ ਉੱਤੇ ਹਮਲੇ ਕਰ ਰਹੇ ਨੇ। ਸਾਡੇ ਨਾਲ ਗਰੇਵਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਰੇਵਾਲ ਸਾਹਿਬ, ਕੀ ਇਤਰਾਜ਼ ਆ ਤੁਹਾਨੂੰ ਆਪਣੀ ਹੀ ਪਾਰਟੀ ਤੇ ਲਗਾਤਾਰ ਤੁਸੀਂ ਸਵਾਲ ਉਠਾ ਰਹੇ ਹੋ?
ਦੇਖੋ, ਕੋਈ ਸਵਾਲ ਨਹੀਂ ਉਠਾ ਰਿਹਾ, ਨਾ ਕੋਈ ਇਤਰਾਜ਼ ਹੈਗਾ। ਸੱਚ ਜਿਹੜਾ ਹੈਗਾ ਉਹ ਬੋਲਣਾ ਕੋਈ ਗੁਨਾਹ ਨਹੀਂ ਹੈ, ਔਰ ਸੱਚ ਬੋਲਿਆ ਹੈਗਾ, ਸੱਚ ਬੋਲਾਂਗੇ ਔਰ ਬੋਲਦੇ ਰਹਾਂਗੇ। ਜੇ ਵਰਕਰਾਂ ਤੇ ਪੰਜਾਬ ਭਰ ਦੇ ਵਿੱਚ ਝੂਠੇ ਪਰਚੇ ਹੁੰਦੇ ਹੋਣ ਔਰ ਚੁੱਪ ਕਿਵੇਂ ਬੈਠੀਏ? ਜੇ ਵਰਕਰਾਂ ਦੇ ਵਿੱਚ ਤਰਾਹੀ ਤਰਾਹੀ ਮੱਚੀ ਹੋਵੇ, ਜਿਨ੍ਹਾਂ ਨੇ 9 ਸਾਲਾਂ ਦੇ ਵਿੱਚ ਰਾਜ ਭਾਗ ਨਾ ਦੇਖਿਆ ਹੋਵੇ, ਤੇ ਫਿਰ ਇਹ ਕੋਈ ਕੁਐਸਚਨ ਨਹੀਂ ਹੈ, ਇਹ ਅਸਲੀਅਤ ਆ, ਹਕੀਕੀ ਆ। ਮੈਂ ਤਾਂ ਸਿਰਫ ਇਹੀ ਕਿਹਾ ਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਨੇ, ਮਾਨਨੀय ਸ਼੍ਰੀ ਰਾਮ ਲਾਲ ਜੀ ਜਿਹੜੇ ਸੰਗਠਨ ਮਹਾਮੰਤਰੀ ਨੇ, ਔਰ ਪੰਜਾਬ ਦੇ ਵਿੱਚ ਸ਼੍ਰੀ ਦਿਨੇਸ਼ ਜੀ ਜਿਹੜੇ ਸੰਗਠਨ ਮਹਾਮੰਤਰੀ ਪੰਜਾਬ ਭਾਜਪਾ ਦੇ ਨੇ, ਵੀ ਕੇਂਦਰੀ ਜਿਹੜੀਆਂ ਏਜੰਸੀਜ਼ ਦੀਆਂ ਟੀਮਾਂ ਇੱਥੇ ਆ ਕੇ ਸਰਵੇ ਕਰਨ, ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਮ ਲੋਕਾਂ ਦੇ ਵਿੱਚ ਜਾਣ, ਪਾਰਟੀ ਵਰਕਰਾਂ ਦੇ ਵਿੱਚ ਜਾਣ, ਰੇਹੜੀ ਫੜੀ ਗਰੋਸਰੀ ਵਾਲਿਆਂ ਕੋਲ ਜਾਣ, ਉਹਦੇ ਤੇ ਵਰਕਿੰਗ ਹੋਵੇ, ਕਿਉਂਕਿ ਪੰਜਾਬ ਦਾ ਨਾਸ ਵੱਜ ਗਿਆ 9 ਸਾਲਾਂ ਦੇ ਵਿੱਚ ਔਰ ਲੋਕ ਸੋਚਣ ਲੱਗੇ ਹੈਗੇ ਆ ਵੀ ਅਸੀਂ ਦੁਬਾਰਾ ਇਹਨਾਂ ਨੂੰ ਚੰਗਾ ਲਿਆਂਦਾ। ਇਸ ਕਰਕੇ
ਇਹ ਨਾਸ ਬੀਜੇਪੀ ਨੇ ਵੀ ਮਾਰਿਆ ਗਿਆ, ਕਿਉਂਕਿ ਬੀਜੇਪੀ ਅਲਾਇੰਸ ਚ ਅਕਾਲੀ ਦਲ ਨਾਲ।
ਉਹਦੇ ਵਿੱਚ ਜਿੱਥੇ ਕੋਈ ਸਾਡਾ ਅਲਾਇੰਸ ਪਾਰਟਨਰ ਗਲਤ ਸੀ, ਉਹਨੂੰ ਰੋਕਣਾ ਟੋਕਣਾ ਸਾਡਾ ਫਰਜ਼ ਬਣਦਾ ਸੀ। ਲੇਕਿਨ ਜਿਹੋ ਜਿਹਾ ਸ਼੍ਰੋਮਣੀ ਅਕਾਲੀ ਦਲ ਦੇ ਕੁਛ ਆਗੂ ਸੀਗੇ, ਉਹਨਾਂ ਦੇ ਨਾਲ ਸਾਡੇ ਜਿਹੜੇ ਆਗੂ ਸੀ ਉਹ ਵੀ ਉਹੋ ਜਿਹੇ ਬਣ ਗਏ। ਉਹਨਾਂ ਨੇ ਸੰਗਠਨ ਦੀ ਸਿੱਖਿਆ ਤੇ ਅਮਲ ਨਹੀਂ ਕੀਤਾ। ਪਾਰਟੀ ਵੀ ਦਿਸ਼ਾ ਕੀ ਹੈਗੀ ਆ, ਪਾਰਟੀ ਨੂੰ ਕਿਵੇਂ ਅਸੀਂ ਵਧਾਉਣਾ, ਵਰਕਰ ਨੂੰ ਕਿਵੇਂ ਸੰਭਾਲਣਾ ਹੈਗਾ। ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਕੁਛ ਆਗੂ ਸੀਗੇ, ਉਹਨਾਂ ਦੇ ਨਾਲ ਹੀ ਸਾਡੇ ਵੀ ਕੁਛ ਉਵੇਂ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣ ਕੇ ਬੈਠ ਗਏ। ਉਹਨਾਂ ਨੇ ਪਾਰਟੀ ਦੇ ਵਰਕਰਾਂ ਔਰ ਪੰਜਾਬ ਦੇ ਬਾਰੇ ਨਹੀਂ ਸੋਚਿਆ ਹੈਗਾ। ਉਹਦੀ ਪ੍ਰੋਬਲਮ ਇਹ ਉਹ ਦੱਸ ਸਕਦੇ ਆ ਜਾਂ ਕੇਂਦਰ ਉਹਨਾਂ ਤੋਂ ਪੁੱਛ ਸਕਦਾ ਹੈਗਾ, ਕਿਉਂਕਿ ਇਹ ਨਹੀਂ ਹੁੰਦਾ ਹੈਗਾ ਵੀ ਜੇ ਕੋਰ ਕਮੇਟੀ ਹੈਗੀ ਆ, ਕੋਰ ਕਮੇਟੀ ਬੈਠੇ ਔਰ ਉਹ ਆਪੋ ਆਪਣੀਆਂ ਸੀਟਾਂ ਦੀ ਗੱਲ ਕਰਨ, ਲਾਭ ਪਦਾਂ ਦੀ ਗੱਲ ਕਰਨ ਔਰ ਵਰਕਰਾਂ ਦੀ ਕੋਈ ਗੱਲ ਨਾ ਕਰੇ, ਇਹ ਮਖੌਲ ਨਹੀਂ ਤਾਂ ਹੋਰ ਕੀ ਆ।
ਕਿਉਂ ਨਹੀਂ ਸੋਚਿਆ ਹੈਗਾ? ਐਂ ਕਿਉਂ ਹੋ ਗਿਆ?
ਔਰ ਮੈਂ ਕਹਿੰਦਾ ਵੀ ਅੱਜ ਕੋਰ ਕਮੇਟੀ ਵਾਲਿਆਂ ਨੂੰ ਕਹਿ ਦੋ ਵੀ ਤੁਸੀਂ ਆਪਣੇ ਲਈ ਕੁਝ ਨਹੀਂ ਮੰਗਣਾ, ਆਪਣੇ ਪਰਿਵਾਰਾਂ ਲਈ ਨਹੀਂ ਕੁਝ ਮੰਗਣਾ, ਮੈਂ ਕਹਿੰਦਾ ਸਾਰੀ ਵਿਹਲੀ ਹੋ ਜੂ, ਸਾਰੇ ਛੱਡ ਕੇ ਚਲੇ ਜਾਣਗੇ। ਇਸ ਕਰਕੇ ਪੰਜਾਬ ਨੂੰ ਟੋਟਲ ਓਵਰਹਾਲ ਕਰਨ ਦੀ ਲੋੜ ਹੈਗੀ ਆ। ਹਾਂ, ਇਹ ਵੀ ਛਾਤੀ ਠੋਕ ਕੇ ਗੱਲ ਕਰਦਾ ਹੈਗਾ ਵੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਿਰੋਲ ਬਹੁਮਤ ਨਾਲ ਆ ਸਕਦੀ ਹੈਗੀ ਆ। ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਮੂਹਰੇ ਲਿਆਂਦਾ ਜਾਵੇ, ਉਹਨਾਂ ਦੀ ਅਗਵਾਈ ਦੇ ਵਿੱਚ ਇਲੈਕਸ਼ਨ ਇਕੱਲਿਆਂ ਲੜੀ ਜਾਵੇ, ਕਿਉਂਕਿ ਕਾਂਗਰਸ ਦੇ ਵਿੱਚ ਗੁੱਟਬਾਜ਼ੀ ਆ, ਔਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਨਕਾਰ ਚੁੱਕੇ ਆ। ਜੇ ਅਸੀਂ ਉਹਨਾਂ ਦੇ ਨਾਲ ਰਹੇ ਤਾਂ ਅਸੀਂ ਵੀ ਮਾਰੇ ਜਾਵਾਂਗੇ।
ਇਹ ਲੀਡਰ ਕੌਣ ਨੇ ਜਿਨ੍ਹਾਂ ਦਾ ਤੁਸੀਂ?
ਔਰ ਇਹ ਵੀ ਗੱਲ ਕਹਿਣਾ ਵੀ ਜੇ ਸਰਦਾਰ ਨਵਜੋਤ ਸਿੰਘ ਸਿੱਧੂ ਮੂਹਰੇ ਆਉਂਦੇ ਹੈਗੇ ਆ, 50 ਤੋਂ 55 ਅਸੀਂ ਸੀਟਾਂ ਲੈ ਜਾਂਗੇ ਪੰਜਾਬ ਦੇ ਵਿੱਚ। ਜੇ ਬੀਜੇਪੀ ਇਕੱਲਿਆਂ ਨਹੀਂ ਲੜਦੀ ਹੈਗੀ ਤਾਂ ਇੱਥੇ ਨਰੋਲ ਆਪ ਦੀ ਸਰਕਾਰ ਬਣੂਗੀ, ਉਹਨੂੰ ਕੋਈ ਰੋਕ ਨਹੀਂ ਸਕਦਾ ਹੈਗਾ। ਹਾਂ, ਅਸੀਂ ਰੋਕ ਸਕਦੇ ਹਾਂ, ਬੀਜੇਪੀ ਵਾਲੇ ਰੋਕ ਸਕਦੇ ਹੈਗੇ ਆ। ਸਰਦਾਰ ਨਵਜੋਤ ਸਿੰਘ ਸਿੱਧੂ ਆਵੇ ਔਰ 50-55 ਸੀਟਾਂ ਅਸੀਂ ਲਿਜਾ ਸਕਦੇ।
ਪਰ ਬੀਜੇਪੀ ਵਾਲੇ ਤਾਂ ਬਣਨ ਨਹੀਂ ਦੇ ਰਹੇ ਨਵਜੋਤ ਸਿੱਧੂ ਨੂੰ। ਬੀਜੇਪੀ ਦਾ ਤੁਹਾਡਾ ਧੜਾ ਇੱਕ ਨਹੀਂ ਬਣਨ ਦੇ ਰਿਹਾ ਉਹਨਾਂ ਨੂੰ।
ਦੇਖੋ, ਇਹ ਤਾਂ ਕੇਂਦਰ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਹੈਗਾ। ਸਾਡੀ ਜਿਹੜੀ ਮੇਨ ਕਮੇਟੀ ਹੈਗੀ ਆ, ਸ਼੍ਰੀ ਨਰਿੰਦਰ ਮੋਦੀ ਜੀ ਭਾਰਤ ਦੇ ਪ੍ਰਧਾਨ ਮੰਤਰੀ ਨੇ, ਅੱਜ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਇਕੱਲੇ ਇਕੱਲੇ ਬੰਦੇ ਬਾਰੇ ਉੱਥੋਂ ਪਤਾ ਕੀਤਾ ਜਾ ਸਕਦਾ ਵੀ ਕੌਣ ਕਿਵੇਂ ਹੈਗਾ।
ਨਹੀਂ, ਉਹ ਤਾਂ ਪਿਛਲੀ ਮੀਟਿੰਗ ਹੋਈ ਸੀ, ਸਭ ਪਤਾ ਕੀਤਾ ਸੀ, ਨਵਜੋਤ ਸਿੱਧੂ ਨੂੰ ਤਾਂ ਬੁਲਾਇਆ ਹੀ ਨਹੀਂ ਮੀਟਿੰਗ 'ਚ।
ਨਹੀਂ, ਉਹ ਇਹ ਪਾਰਟੀ ਦੇ ਮਾਮਲਿਆਂ ਜਾਂ ਪਾਰਟੀ ਦੇ ਅਧਿਕਾਰੀ ਦੀ ਗੱਲ ਹੁੰਦੀ ਹੈਗੀ ਆ ਵੀ ਕੌਣ ਕਿਸੇ ਨੂੰ ਬੁਲਾਇਆ ਜਾਂਦਾ, ਨਹੀਂ ਬੁਲਾਇਆ ਜਾਂਦਾ ਹੈਗਾ, ਲੇਕਿਨ ਫੈਸਲਾ ਉਹਨਾਂ ਨੇ ਕਰਨਾ ਹੁੰਦਾ। ਫੈਸਲਾ ਨਿਰਪੱਖ ਔਰ ਸੱਚਾ ਤੇ ਸੁੱਚਾ ਹੋਵੇ ਔਰ ਪੰਜਾਬ ਦੇ ਲੋਕ ਉਹਨੂੰ ਫੁੱਲ ਚੜਾਉਣ।
ਤੁਹਾਨੂੰ ਲੱਗਦਾ ਨਵਜੋਤ ਸਿੱਧੂ ਨੂੰ ਤਾਂ ਸਾਈਡਲਾਈਨ ਕਰ ਦਿੱਤਾ ਗਿਆ ਹੈਗਾ?
ਨਹੀਂ, ਇਹ ਨਹੀਂ ਕਹਿ ਸਕਦੇ, ਸਾਡੇ ਉਹ ਵੱਡੇ ਲੀਡਰ ਨੇ ਔਰ ਕੋਈ ਇਹ ਸਾਈਡ ਲਾਈਨ ਵਾਲੀ ਗੱਲ ਨਹੀਂ ਹੁੰਦੀ, ਨਾ ਕੋਈ ਸਾਈਡ ਲਾਈਨ ਹੁੰਦਾ ਹੈਗਾ। ਪਰਮਾਤਮਾ ਸਾਈਡ ਲਾਈਨ ਨਾ ਕਰੇ, ਬੰਦੇ ਨਹੀਂ ਕਰ ਸਕਦੇ।
ਪਾਰਟੀ ਦੇ ਕਿਹੜੇ ਲੀਡਰ ਨੇ ਜਿਨ੍ਹਾਂ ਬਾਰੇ ਤੁਸੀਂ ਕਹਿ ਰਹੇ ਹੋ ਕਿ ਉਹ ਆਪਣੇ ਲਈ ਸੋਚਦੇ ਨੇ, ਪਰਿਵਾਰਾਂ ਲਈ ਸੋਚਦੇ ਨੇ?
ਦੇਖੋ, ਜਿਹੜੇ ਸਰਕਾਰ ਦੇ ਵਿੱਚ ਆਨੰਦ ਮਾਣ ਰਹੇ ਨੇ, ਜਿਨ੍ਹਾਂ ਨੂੰ ਲਾਭ ਪਦ ਮਿਲੇ ਹੋਏ ਹੈਗੇ ਆ, ਜਦੋਂ ਕੋਈ ਗੱਲ ਕਰਦਾ ਸਰਕਾਰ ਦੇ ਵਿੱਚ ਵੀ ਇਹ ਮਾੜਾ ਹੋ ਰਿਹਾ, ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਢਿੱਡ ਤੇ ਕੋਈ ਲੱਤ ਮਾਰ ਰਿਹਾ ਹੈਗਾ। ਉਹਨਾਂ ਨੂੰ ਪਾਰਟੀ ਵਰਕਰਾਂ ਨੂੰ ਉਹ ਕਿੱਥੇ ਜਾਣ, ਕਿਹਦੇ ਕੋਲ ਜਾ ਕੇ ਗੱਲ ਕਰਨ, ਕਿਹਨੂੰ ਆਪਦਾ ਦਿਲ ਦਾ ਹਾਲ ਸੁਣਾਉਣ। ਇਸ ਕਰਕੇ ਪਾਰਟੀ ਦੇ ਜਿਹੜੇ ਵਰਕਰ ਨੇ, ਮੈਂ ਕਹਿੰਦਾ ਉਹਨਾਂ ਨੂੰ ਸ਼ਾਬਾਸ਼ ਦਿੰਦਾ ਹੈਗਾ, ਜਿਨ੍ਹਾਂ ਨੇ ਸੰਗਠਨ ਤੋਂ ਗੁੜਤੀ ਲੈ ਕੇ 9 ਸਾਲ ਰਾਜ ਹੁੰਦਿਆਂ ਵੀ ਹੋਇਆ ਵੀ ਰਾਜ ਨਹੀਂ ਦੇਖਿਆ ਔਰ ਸ਼ਾਂਤੀ ਨਾਲ ਰਹੇ। ਔਰ ਜਿਹੜਾ ਸਲੋਗਨ ਆਉਂਦਾ ਹੈਗਾ ਵੀ ਜੇ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗਠਬੰਧਨ ਟੁੱਟਿਆ ਤਾਂ ਸੂਬਾ ਅਸ਼ਾਂਤ ਹੋ ਜਾਊਗਾ, ਬਿਲਕੁਲ ਝੂਠੀ ਗੱਲ ਆ। ਹੋਰਨਾਂ ਪਾਰਟੀਆਂ ਦੇ ਵਿੱਚ ਹਿੰਦੂ ਵੀ ਕੰਮ ਕਰਦੇ ਆ, ਹੋਰਨਾਂ ਪਾਰਟੀਆਂ 'ਚ ਸਿੱਖ ਵੀ ਕੰਮ ਕਰਦੇ ਹੈਗੇ ਆ। ਜੇ ਸ਼ਾਂਤੀ ਰਹੀ ਆ ਤਾਂ ਸੰਗਠਨ ਨਾਲ ਜੁੜੇ ਭਾਜਪਾ ਵਰਕਰਾਂ ਦੇ ਕਰਕੇ ਰਹੀ ਹੈਗੀ ਆ।
ਤੁਸੀਂ ਲੀਡਰਾਂ ਦਾ ਜਿਹੜੇ ਵਾਰ-ਵਾਰ ਜ਼ਿਕਰ ਕਰ ਰਹੇ ਹੋ, ਕੌਣ ਲੀਡਰ ਨੇ ਇਹ?
ਦੇਖੋ, ਜਿਹੜੀ ਲਾਈਨ ਉਹਨਾਂ ਦੇ ਵਿੱਚ ਸਰਕਾਰ ਦੇ ਵਿੱਚ ਹੈਗੀ ਆ ਜਾਂ ਜਿਹਨਾਂ ਦੇ ਕੋਲ ਲਾਭ ਪਦ ਹੈਗੇ ਆ, ਉਹ ਲੋਕ ਨੇ ਜਿਨ੍ਹਾਂ ਨੇ ਗੱਠ ਬਣਾਇਆ ਹੋਇਆ। ਗੱਠ ਜੋੜ ਕਹਿੰਦੇ ਆ ਨਾ, ਉਹਨਾਂ ਦੀ ਗੱਠ ਆ ਤੇ ਥੱਲੇ ਜੋੜ ਹੈਗਾ ਉਹ ਵਰਕਰਾਂ ਦਾ ਹੈਗਾ। ਜੇ ਜੋੜ ਹਿੱਲ ਗਿਆ, ਜੇ ਵਰਕਰ ਹਿੱਲ ਗਏ ਤਾਂ ਉਹ ਜਿਹੜੇ ਲੋਕ ਨੇ ਉਹ ਕਿੱਥੋਂ ਵੋਟਾਂ ਪਵਾ ਲੈਣਗੇ, ਕਿੱਥੋਂ ਲੋਕ ਵੋਟਾਂ ਪਾ ਲੈਣਗੇ? ਜੇ ਪੰਜਾਬ ਦੇ ਵਿੱਚ ਅਨਰੈਸਟ ਆ, ਵਰਕਰਾਂ ਦੇ ਵਿੱਚ ਅਨਰੈਸਟ ਆ, ਉਹਨਾਂ ਨੂੰ ਕਿਵੇਂ ਮੋਬਿਲਾਈਜ਼ ਕਰ ਲੈਣਗੇ? ਕੋਈ ਧੱਕੇ ਨਾਲ ਤਾਂ ਮਾਰ ਕੇ ਖੀਰ ਨਹੀਂ ਖਿਲਾ ਸਕਦਾ।
ਮੈਂ ਕਹਿ ਰਿਹਾ ਕਿ ਤੁਸੀਂ ਨਾਂ ਕਿਉਂ ਨਹੀਂ ਲੈ ਰਹੇ ਹੋ ਲੀਡਰਾਂ ਦੇ?
ਦੇਖੋ, ਨਾਂ ਲੈਣੇ ਜ਼ਰੂਰੀ ਨਹੀਂ ਹੁੰਦੇ, ਉਹ ਸਾਰਾ ਮੀਡੀਆ ਵੀ ਜਾਣਦਾ, ਸਾਰੀਆਂ ਇੰਟੈਲੀਜੈਂਸੀਜ਼ ਜਾਣਦੀਆਂ, ਸਾਰੇ ਪੋਲੀਟੀਕਲ ਲੀਡਰਸ ਜਾਣਦੇ ਹੈਗੇ ਆ, ਸਾਰੇ ਜਰਨਲਿਸਟ ਜਾਣਦੇ ਹੈਗੇ ਆ। ਉਹ ਸੁਖਮਿੰਦਰਪਾਲ ਸਿੰਘ ਜੇ ਗਰੇਵਾਲ ਉਹਨਾਂ ਦਾ ਨਾਂ ਲੈ ਦੂਗਾ, ਇਹ ਨਹੀਂ ਹੈਗਾ ਵੀ ਉਹ ਮੇਰੇ ਨਾਂ ਦੇ ਨਾਲ ਹੀ ਉਹ ਸੂਚੀ ਬਣਨੀ ਹੈਗੀ।
ਨਹੀਂ, ਤੁਹਾਨੂੰ ਡਰ ਲੱਗਦਾ ਗਾ ਨਾਂ ਲੈਣ ਤੋਂ?
ਨਹੀਂ, ਨੌ ਇਹ ਜ਼ਰੂਰੀ ਨਹੀਂ ਹੁੰਦਾ ਹੈਗਾ। ਤੁਸੀਂ ਇਹ ਆ ਵੀ ਫਿਰ ਤੁਸੀਂ ਆਪ ਲੈ ਦਿਓ, ਜੇ ਮੇਰੇ ਤੋਂ ਕਹਾਉਣੇ ਹੋ ਫਿਰ ਤੁਸੀਂ ਆਪ ਲੈ ਦਿਓ, ਤੁਹਾਨੂੰ ਵੀ ਤਾਂ ਪਤਾ ਹੀ ਆ।
ਨਹੀਂ, ਤੁਸੀਂ ਲੀਡਰ ਹੋਗੇ, ਤੁਸੀਂ ਲੀਡਰ ਹੋ, ਅਸੀਂ ਤਾਂ ਪੱਤਰਕਾਰ ਹਾਂ, ਅਸੀਂ ਤਾਂ ਪੁੱਛ ਸਕਦੇ ਹਾਂ।
ਨਹੀਂ, ਲੀਡਰ ਦਾ ਕੰਮ ਅਗਾਹ ਕਰਨਾ ਹੁੰਦਾ।
ਅਸੀਂ ਤਾਂ
ਲੀਡਰ ਦਾ ਨਾਂ ਲੈ ਲੈ ਕੇ, ਲੀਡਰ ਕੋਈ ਪੁਲਿਸ ਨਹੀਂ ਹੁੰਦੀ, ਲੀਡਰ ਕੋਈ ਇਨਵੈਸਟੀਗੇਸ਼ਨ ਏਜੰਸੀ ਨਹੀਂ ਹੁੰਦੀ ਹੈਗੀ। ਹਾਂ, ਇਸ਼ਾਰਾ ਹੁੰਦਾ ਹੈਗਾ, ਉਹ ਕੇਂਦਰ ਦੇਖੇ, ਸਾਡੇ ਅਧਿਕਾਰੀ ਦੇਖਣ।
ਇਹ ਇਸ਼ਾਰੇ ਨੂੰ ਸਮਝ ਕਿਉਂ ਨਹੀਂ ਰਹੇ? ਨਾ ਮੋਦੀ ਸਮਝ ਰਹੇ ਨੇ, ਨਾ ਅਮਿਤ ਸ਼ਾਹ ਸਮਝ ਰਹੇ ਨੇ।
ਦੇਖੋ, ਕੇਂਦਰ ਨੇ ਆਪਦਾ ਜਿਹੜਾ ਰਾਜ ਭਾਗ ਚਲਾਉਣਾ ਹੈਗਾ, ਉਹਨਾਂ ਦਾ ਜਿਹੜਾ ਵਿਜ਼ਨ ਹੈਗਾ ਉਹ ਵੱਖਰਾ ਹੁੰਦਾ, ਸਟੇਟ ਵਾਲਿਆਂ ਦਾ ਵੱਖਰਾ ਹੁੰਦਾ ਹੈਗਾ, ਡਿਸਟ੍ਰਿਕਟ ਵਾਲਿਆਂ ਦਾ ਵੱਖਰਾ ਹੁੰਦਾ ਹੈਗਾ। ਪਰ ਸਮਾਂ ਜ਼ਰੂਰ ਆਊਗਾ, ਸਮਾਂ ਜ਼ਰੂਰ ਆਊਗਾ, ਜਲਦੀ ਆਊ, ਜਲਦੀ ਆਊਗਾ।
ਕਦੋਂ ਹੋਊਗਾ ਇਹ ਸਮਾਂ? ਆ ਕਿਉਂ ਨਹੀਂ ਰਿਹਾਗਾ? ਤੁਸੀਂ ਤਾਂ ਬੜੇ ਚਿਰ ਦੇ ਲੱਗੇ ਹੋਏ ਨੇ, ਜੋ ਸਿੱਧੂ ਬੜੇ ਚਿਰ ਦੇ ਲੱਗੇ ਨੇ, ਹੋਰ ਕਈ ਲੀਡਰ ਲੱਗੇ ਹੋਏ ਨੇ।
ਦੇਖੋ, ਮੈਂ ਤਾਂ 2009 ਦਾ sand, land, transport, media, drugs ਦਾ ਇਸ਼ੂ ਚੱਕੇ ਸੀ, ਠੀਕ ਹੈ। ਔਰ ਮੇਰੇ ਮਨ ਨੂੰ ਸ਼ਾਂਤੀ ਆ ਵੀ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀ ਨਹੀਂ ਕੀਤੀ, ਮੈਂ ਉਹਨਾਂ ਦੀ ਆਵਾਜ਼ ਬੁਲੰਦ ਕਰਦਾ ਰਿਹਾ ਹੈਗਾ। ਮੈਨੂੰ ਇਹ ਫਿਕਰ ਨਹੀਂ ਹੈ ਵੀ ਮੇਰੇ ਨਾਲ ਕੌਣ ਲੱਗਿਆ, ਕੌਣ ਨਹੀਂ ਲੱਗਿਆ ਜਾਂ ਕਿਹਨੇ ਮੇਰੀ ਵਿਰੋਧਤਾ ਕੀਤੀ। ਮੈਨੂੰ ਇਹ ਆ ਵੀ ਮੈਂ ਸੱਚ ਦੀ ਆਵਾਜ਼ ਚੱਕੀ ਆ, ਚੱਕਦਾ ਰਹੂੰਗਾ।
ਇਹ ਸੈਂਡ ਮਾਈਨ ਟਰਾਂਸਪੋਰਟ ਕਿਹਦਾ ਹੈਗਾ ਇਹ ਮਾਫੀਆ ਜਿਹੜਾ ਤੁਸੀਂ ਜ਼ਿਕਰ ਕਰਦੇ ਹੋ ਅਕਸਰ?
ਇਹ ਤੁਹਾਨੂੰ ਵੀ ਪਤਾ ਹੈ ਵੀ ਸੈਂਡ, ਲੈਂਡ, ਟਰਾਂਸਪੋਰਟ, ਮੀਡੀਆ ਜਿਹੜੇ ਸਰਕਾਰ ਦੇ ਵਿੱਚ ਸ਼ਾਮਲ ਸਾਡੇ ਲੋਕ ਨੇ, ਠੀਕ ਹੈ। ਬਾਦਲ ਪਰਿਵਾਰ, ਮਜੀਠੀਆ ਪਰਿਵਾਰ ਦੇ ਭ੍ਰਿਸ਼ਟਾਚਾਰ ਬਾਰੇ ਦੁਨੀਆ ਭਰ ਦੇ ਲੋਕ ਜਾਣੂ ਨੇ। ਮੈਂ ਇੱਕ ਗੱਲ ਵਿੱਚ ਜ਼ਰੂਰ ਕਹੂੰਗਾ ਵੀ ਜਿੱਥੇ ਤਾਂ ਉਹ ਪਰਿਵਾਰ ਸੀਗਾ ਮੇਰੇ ਖਿਲਾਫ ਸੀਗਾ, ਕਿਉਂਕਿ ਮੈਂ ਸੈਂਡ, ਲੈਂਡ, ਟਰਾਂਸਪੋਰਟ, ਮੀਡੀਆ ਦੀ ਗੱਲ ਚੱਕਦਾ ਸੀ, ਉੱਥੇ ਇੱਕ ADGP law and order ਨੇ ਹਰਦੀਪ ਸਿੰਘ ਢਿੱਲੋਂ, ਉਹ ਚਾਹੁੰਦੇ ਹੈਗੇ ਆ ਵੀ ਉਹਨਾਂ ਨੂੰ ਖੁਸ਼ ਕਰਕੇ ਉਹ ਪਰਿਵਾਰਾਂ ਨੂੰ ਮੈਂ ਛੇਤੀ ਡੀਜੀਪੀ ਬਣ ਜਾਵਾਂ। ਉਹ ਡੀਜੀਪੀ ਬਣਨ ਦੀ ਆੜ ਦੇ ਵਿੱਚ ਜਿਹੜਾ ਕੋਈ ਹੁਕਮ ਉੱਪਰੋਂ ਆਉਂਦਾ ਹੈਗਾ ਜਾਂ ਕੋਈ ਫੇਕ ਕੋਈ ਆਪਣੇ ਪਿੱਛੇ ਜਿਹੜਾ ਕੇਸ ਦਰਜ ਹੋਇਆ ਜਾਂ ਹੋਰ ਆ, ਉਹਦੇ ਵਿੱਚ ਮੈਨੂੰ ਮੂਹਰੇ ਰੱਖਿਆ ਜਾਂਦਾ ਹੈਗਾ। ਜੇ ਗੱਡੀ ਦਾ ਸ਼ੀਸ਼ਾ ਟੁੱਟੇ ਦੀ FIR ਹੋਈ ਆ ਮੇਰੀ ਦੀ, ਸਾਲ ਹੋ ਗਿਆ, ਕਲਪਰੇਟ ਨਹੀਂ ਫੜਿਆ ਨਾ, SIT ਬਣਾ ਦਿਓ। ਬਣਾ ਕੇ ਕੌਣ ਆਇਆ? ਇੱਕ ਦਿਨ ਜਾ ਕੇ ਹਰਦੀਪ ਸਿੰਘ ਢਿੱਲੋਂ ਜਾ ਕੇ ਬਣਾ ਕੇ ਆਇਆ। ਮੈਨੂੰ ਇਸ ਚੀਜ਼ ਦੀ ਪਰਵਾਹ ਨਹੀਂ ਹੈਗੀ, ਮੈਂ ਲੜਾਈ ਲੜਨ ਵਾਲਾ ਬੰਦਾ ਹੈਗਾ। ਪੰਚਾਇਤੀ ਜ਼ਮੀਨਾਂ ਵਿੱਚ
ਇਸ ਲੜਾਈ 'ਚ ਤੁਹਾਡੀ ਪਾਰਟੀ ਕਿਹਦੇ ਨਾਲ ਆ ਗਈ?
ਦੇਖੋ, ਮੇਰੀ ਜਿਹੜੀ ਪਾਰਟੀ ਆ ਉਹਨੇ ਹਮੇਸ਼ਾ ਹੱਕ ਸੱਚ ਦਾ ਸਾਥ ਦਿੱਤਾ ਹੈਗਾ ਔਰ ਮੇਰੇ ਜਿਹੜੇ ਕੇਂਦਰੀ ਅਧਿਕਾਰੀ ਨੇ, ਜਿਹੜੇ ਲੀਡਰਸ ਨੇ, ਉਹ ਸਾਰੇ ਇਸ ਤੇ ਨਜ਼ਰ।
ਇਹ ਪੰਜਾਬ ਦੇ ਲੀਡਰ ਕਿਹਦੇ ਨਾਲ ਨੇ?
ਦੇਖੋ, ਪੰਜਾਬ, ਮੈਂ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੌਣ ਕਿਹਦੇ ਨਾਲ ਹੈਗਾ। ਮੈਂ ਆਪਦੀ ਲੜਾਈ ਲੜ ਰਿਹਾ ਹੈਗਾ, ਕੇਂਦਰ ਦੀ ਲੀਡਰਸ਼ਿਪ ਦੇ ਧਿਆਨ ਦੇ ਵਿੱਚ ਸਾਰਾ ਕੁਝ ਹੈਗਾ ਔਰ ਪੰਜਾਬ ਵਾਲਿਆਂ ਦੇ ਵੀ ਹੈਗਾ।
ਤੁਸੀਂ ਕਹਿੰਦੇ ਹੋ ਕਿ ਕੁਝ ਲੋਕ ਮਲਾਈ ਖਾ ਰਹੇ ਨੇ ਬੀਜੇਪੀ 'ਚ ਬੈਠ ਕੇ ਸੱਤਾ ਧਿਰ ਦੇ ਨਾਲ।
ਜਦੋਂ ਕੇਂਦਰ ਕੋਲ ਤੁਸੀਂ ਮਸਲਾ ਉਠਾਉਂਦੇ ਹੋ, ਕੇਂਦਰ ਵੀ ਇਸ ਤੇ ਕੁਝ ਨਹੀਂ ਕਰਦਾ, ਕਿਤੇ ਕੇਂਦਰ ਤਾਂ ਨਹੀਂ ਕੋਈ ਮਲਾਈ ਖਾ ਰਿਹਾ ਹੈਗਾ?
ਦੇਖੋ, ਇੱਕਦਮ ਕੋਈ ਇਹ ਤਾਂ ਹੈ ਨਹੀਂ ਵੀ ਹਾਂ ਵੀ ਕੋਈ ਫਟਾਫਟ ਕੋਈ ਕਰੰਟ ਛੱਡ ਦੇਣਾ ਹੈਗਾ। ਦੇਖੋ, ਪਾਰਟੀ ਆ, ਸੰਗਠਨ ਆ, ਨੈਸ਼ਨਲ ਲੈਵਲ ਦੀਆਂ ਪਾਰਟੀਆਂ ਦੇ ਜਿਹੜੇ ਫੈਸਲੇ ਨੇ ਉਹ ਤੁਹਾਨੂੰ ਪਤਾ ਵੀ ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ ਜਾਂ ਹੋਰਨਾਂ ਪਾਰਟੀਆਂ ਦੇ, ਉਹਦੇ ਵਿੱਚ ਦੇਰੀ ਹੋ ਜਾਂਦੀ ਆ। ਇਹ ਕੋਈ ਬਾਪ ਬੇਟੇ ਦੀ ਪਾਰਟੀ ਨਹੀਂ ਹੈਗੀ ਵੀ ਬਾਹਰ ਨਿਕਲਦੇ ਹੀ ਫੈਸਲਾ ਆ ਜਾਣਾ।
ਨਹੀਂ, ਪਰ ਤੁਸੀਂ ਤਾਂ ਬੜੇ ਲੰਬੇ ਸਮੇਂ ਦੇ ਮਸਲੇ ਉਠਾ ਰਹੇ ਹੋ, ਮੈਂ ਤਾਂ ਕਹਿ ਰਿਹਾ ਹੈਗਾ।
ਨਹੀਂ, ਕੋਈ ਐਸੀ ਗੱਲ ਨਹੀਂ। ਇਹ ਜਿੱਥੇ ਅੰਧੇਰਾ ਹੈਗਾ ਉੱਥੇ ਸੂਰਜ ਜ਼ਰੂਰ ਆਉਂਦਾ ਹੁੰਦਾ।
ਗਰੇਵਾਲ ਸਾਹਿਬ, ਤੁਸੀਂ ਨਸ਼ੇ ਦਾ ਮਸਲਾ ਵੀ ਉਠਾਉਂਦੇ ਰਹੇ ਹੋਵੋਗੇ, ਨਸ਼ੇ ਲਈ ਪੰਜਾਬ 'ਚ ਜ਼ਿੰਮੇਵਾਰ ਕੌਣ ਹੈਗਾ?
ਦੇਖੋ, ਹਰ ਇੱਕ ਜਿਹੜਾ ਹੈਗਾ ਧਿਰ ਨੇ ਕਿਹਾ ਹੈਗਾ ਵੀ ਬਿਕਰਮ ਸਿੰਘ ਮਜੀਠੀਆ ਦਾ ਸਾਰਿਆਂ ਦੇ ਸਾਹਮਣੇ ਨਾਂ ਆਉਂਦਾ ਰਿਹਾ ਹੈਗਾ। ਉਹਦੇ ਬਾਰੇ ਮੈਂ ਚਾਹੁੰਦਾ ਸੀ ਵੀ ਹੋਮ ਮਿਨਿਸਟਰ ਨੇ ਔਰ ਉਪ ਮੁੱਖ ਮੰਤਰੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਇਹਨੂੰ ਡਿਨਾਈ ਕਰਦੇ ਜਾਂ ਇਸ ਚੀਜ਼ ਨੂੰ ਸਾਹਮਣੇ ਲਿਆਉਂਦੇ ਵੀ ਜਿਹੜੇ ਲੋਕਾਂ ਦੇ ਜ਼ਿਹਨ ਦੇ ਵਿੱਚ ਜਿਹੜੀ ਗੱਲ ਵੜੀ ਹੋਈ ਆ, ਦਿਮਾਗਾਂ 'ਚ ਗੱਲ ਵੜੀ ਹੋਈ ਹੈਗੀ ਆ, ਉਹ ਹਕੀਕਤ ਆ ਕਿ ਝੂਠੀ ਹੈਗੀ ਆ। ਲੇਕਿਨ ਇੱਕ ਗੱਲ ਸਾਫ਼ ਆ ਵੀ ਪੰਜਾਬ ਦਾ ਨੁਕਸਾਨ ਹੋਇਆ ਔਰ ਪੰਜਾਬ ਦੇ ਲੋਕਾਂ ਦਾ।
ਕਿਹਨੇ ਕੀਤਾ ਨੁਕਸਾਨ ਇਹ?
ਹਾਂਜੀ, ਦੇਖੋ, ਸਾਨੂੰ ਤਾਂ ਇਹ ਆ ਵੀ ਜਿਹੜੀ ਸਰਕਾਰ ਦੇ ਵਿੱਚ ਅਸੀਂ ਭਾਈਵਾਲ ਸੀ, ਸਾਡੇ ਹੁੰਦਿਆਂ ਸਾਡੀਆਂ ਅੱਖਾਂ ਦੇ ਸਾਹਮਣੇ ਜਿਹੜਾ ਨੁਕਸਾਨ ਹੋਇਆ, ਅਸੀਂ ਵੀ ਗੁਨਾਹਗਾਰ ਹਾਂ।
ਕਿਹਨੇ ਕੀਤਾ ਇਹ ਨੁਕਸਾਨ?
ਅਸੀਂ ਉਹ ਜਿਹੜਾ ਗੁਨਾਹ ਹੈਗਾ ਉਹਦੇ ਵਿੱਚ ਜਿਹੜਾ ਸਾਡੇ ਅਸੀਂ ਰੋਕ ਨਹੀਂ ਸਕੇ, ਸਾਨੂੰ ਇਸ ਚੀਜ਼ ਦਾ ਪਛਤਾਵਾ ਰਹੂ।
ਈਡੀ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਸੀ, ਪਰ ਇਸ ਤੋਂ ਬਾਅਦ ਈਡੀ ਨੇ ਮਜੀਠੀਆ ਨੂੰ ਨਹੀਂ ਬੁਲਾਇਆ। ਉਹਨਾਂ ਨੇ ਕਿਹਾ ਵੀ ਸੀ ਕਿ ਮੈਨੂੰ ਮੁਲਜ਼ਮ ਦੇ ਤੌਰ ਤੇ ਨਹੀਂ, ਮੈਨੂੰ ਵੈਸੇ ਹੀ ਬੁਲਾਇਆ ਸੀ। ਈਡੀ ਤੁਹਾਡੇ ਮੰਤਰੀ ਦੇ ਅੰਡਰ ਆਉਂਦੀ ਆ, ਅਰੁਣ ਜੇਟਲੀ ਦੇ, ਤਾਂ ਮੰਨ ਲਿਆ ਜਾਵੇ
ਦੇਖੋ, ਇਹਦੇ ਬਾਰੇ ਸ਼੍ਰੀ ਅਰੁਣ ਜੇਤਲੀ ਜੀ ਬਿਹਤਰ ਬਤਾ ਸਕਦੇ ਆ ਵੀ ਜਾਂ ਈਡੀ ਦੱਸ ਸਕਦਾ ਹੈਗਾ, ਕਿਉਂਕਿ ਇਹ ਸਰਕਾਰ ਦਾ ਕੰਮ ਆ, ਇਹ ਸੁਖਮਿੰਦਰਪਾਲ ਸਿੰਘ ਗਰੇਵਾਲ ਦਾ ਕੰਮ ਨਹੀਂ ਹੈਗਾ। ਹਾਂ, ਪਰ ਜੇ ਕਿਸੇ ਲੀਡਰ ਵੱਲ ਜਾਂ ਕਿਸੇ ਸਰਕਾਰ ਵੱਲ ਉਂਗਲ ਉੱਠਦੀ ਹੈਗੀ ਆ, ਉਹਨਾਂ ਦੀ ਫਰਜ਼ ਬਣਦਾ ਹੈਗਾ ਵੀ ਉਹ ਲੋਕਾਂ ਦੀ ਇਸ ਗੱਲੋਂ ਤਸੱਲੀ ਕਰੋ ਵੀ ਇਹ ਜਿਹੜਾ ਮਾਮਲਾ ਹੈਗਾ ਇਹ ਜਾਇਜ਼ ਆ ਜਾਂ ਨਜਾਇਜ਼ ਆ।
ਇਹ ਤਾਂ ਕਮਲ ਸ਼ਰਮਾ ਐਲੀਗੇਸ਼ਨ ਕਮਲ ਸ਼ਰਮਾ ਦੇ ਉੱਤੇ ਵੀ ਲੱਗੇ, ਨਰੇਸ਼ ਰਾਏ ਖੰਨਾ ਦੇ ਕਲੋਜ਼ ਬੰਦੇ ਨੇ ਜਿਹੜੇ, ਉਹਨਾਂ ਤੇ ਵੀ ਐਲੀਗੇਸ਼ਨ ਲੱਗੇ ਨੇ।
ਜਾਂ ਦੇਖੋ, ਐਲੀਗੇਸ਼ਨ ਜਿਹੜੇ ਹੈਗੇ ਆ ਇਹ ਅਲੱਗ ਚੀਜ਼ ਹੁੰਦੀ ਆ, ਹਕੀਕਤ ਅਲੱਗ ਚੀਜ਼ ਹੁੰਦੀ ਆ। ਲੇਕਿਨ ਆਪਾਂ ਇਹ ਕਹਿੰਦੇ ਆ ਵੀ ਉਸ ਚੀਜ਼ ਦੀ ਤਹਿ ਤੱਕ ਜਾਓ ਔਰ ਜਿਨ੍ਹਾਂ ਤੇ ਝੂਠੇ ਇਲਜ਼ਾਮ ਲਾਉਣ ਦੀ ਲੋੜ ਨਹੀਂ ਹੈਗੀ। ਹਾਂ, ਇੱਕ ਗੱਲ ਤਾਂ ਮੰਨਣਯੋਗ ਹੈਗੀ ਆ ਵੀ ਪੰਜਾਬ ਦਾ ਨੁਕਸਾਨ ਹੋਇਆ, ਪੰਜਾਬ ਦੀ ਜਵਾਨੀ ਦਾ ਨੁਕਸਾਨ।
ਨਹੀਂ, ਐਲੀਗੇਸ਼ਨ ਤਾਂ ਸਾਰਿਆਂ ਤੇ ਐਲੀਗੇਸ਼ਨ ਹੀ ਨੇ, ਮਜੀਠੀਆ ਤੇ ਵੀ ਐਲੀਗੇਸ਼ਨ ਨੇ, ਸਰਵਣ ਸਿੰਘ ਫਿਲੌਰ ਤੇ ਐਲੀਗੇਸ਼ਨ ਹੀ ਨੇ ਨਾ।
ਨਹੀਂ, ਫਿਰ ਉਹ ਹੁਣ ਇਹ ਆ ਵੀ ਜਦੋਂ ਜਾਂਚ ਏਜੰਸੀਆਂ ਲੱਗੀਆਂ ਹੋਈਆਂ ਹੈਗੀਆਂ ਤੇ ਫਿਰ ਉਹ ਆਪਣੀ ਜਾਂਚ ਜਦੋਂ ਪੂਰੀ ਹੋਊਗੀ, ਹਕੀਕਤ ਵੀ ਸਾਹਮਣੇ ਆ ਜਾਊਗੀ।
2017 ਚ ਅਕਾਲੀ ਬੀਜੇਪੀ ਗੱਠਜੋੜ ਦਾ ਕੀ ਬਣਨ ਜਾ ਰਿਹਾ?
ਅਕਾਲੀ ਜੀਆਂ ਦੇ ਨਾਲ ਜੇ ਅਸੀਂ ਰਲ ਕੇ ਇਲੈਕਸ਼ਨ ਲੜੇ ਤੇ ਮੈਂ ਕਹਿੰਦਾ ਵੀ ਸਾਡਾ ਬਿਲਕੁਲ ਸਫਾਇਆ ਹੋ ਜਾਊਗਾ। ਔਰ ਜੇ ਬੀਜੇਪੀ ਇਕੱਲਿਆਂ ਲੜਦੀ ਹੈਗੀ ਆ, ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਮੂਹਰੇ ਲਾ ਕੇ ਅਸੀਂ 50 ਤੋਂ 55 ਸੀਟਾਂ ਲਿਜਾ ਸਕਦੇ ਹਾਂ। ਔਰ ਇਹ ਇੱਕ ਵੱਡੀ ਭੁੱਲ ਹੋਊਗੀ ਵੀ ਜਿਹੜਾ ਅਸੀਂ ਨਾਲ ਇਲੈਕਸ਼ਨ ਲੜਾਂਗੇ। ਜੇ ਅਸੀਂ ਅਕਾਲੀ ਦਲ ਦੇ ਨਾਲ ਇਲੈਕਸ਼ਨ ਲੜੇ ਤਾਂ ਇੱਥੇ ਆਪ ਦੀ ਸਰਕਾਰ ਬਣੂਗੀ, ਉਹਨੂੰ ਕੋਈ ਰੋਕ ਨਹੀਂ ਸਕਦਾ।
ਕਿਉਂ?
ਉਹਦੇ ਵਿੱਚ ਕਾਂਗਰਸ ਜਿਹੜੀ ਹੈਗੀ ਆ ਉਹ ਗੁੱਟਬਾਜੀ ਦਾ ਸ਼ਿਕਾਰ ਆ। ਅਕਾਲੀ ਦਲ ਨੂੰ ਲੋਕ ਚਾਹੁੰਦੇ ਨਹੀਂ ਹੈਗੇ, ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਹੈਗਾ। ਅਸੀਂ ਅਕਾਲੀ ਦਲ ਦੇ ਨਾਲ ਚਿੰਬੜੇ ਹੋਏ ਆ, ਬੇਸ਼ੱਕ ਸਾਡੇ ਵਰਕਰਾਂ ਦੇ ਵਿੱਚ ਨਿਰਾਸ਼ਾ ਵੀ ਹੈਗੀ ਆ, ਸਾਡੀ ਜਿਹੜੀ ਲੀਡਰਸ਼ਿਪ ਹੈਗੀ ਆ, ਜਿਹੜੇ ਨਾਲ ਲੱਗੇ ਹੋਏ ਆ, ਉਹ ਕਹਿੰਦੇ ਸਭ ਅੱਛਾ ਹੈ। ਔਰ ਨੈਚੁਰਲੀ ਜਿਹੜੀਆਂ ਵੋਟਾਂ ਨੇ ਉਹ ਲੋਕਾਂ ਨੇ ਪਾਉਣੀਆਂ ਹੈਗੀਆਂ, ਉਹ ਕਿਸੇ ਨੇ ਬਾਹਰੋਂ ਹੈਲੀਕਾਪਟਰ ਭਰ ਕੇ।
ਨਹੀਂ, ਆਪ ਦੀ ਸਰਕਾਰ ਤੁਸੀਂ ਕਿਉਂ ਬਣਾ ਰਹੇ, ਕਿਵੇਂ ਬਣਾ ਰਹੇ ਹੋ?
ਉਹਦੇ ਵਿੱਚ ਇਹ ਆ ਵੀ ਜੇ ਹੁਣ ਇਹ ਆ ਵੀ ਕਾਂਗਰਸ ਗੁੱਟਬਾਜ਼ੀ ਦਾ ਸ਼ਿਕਾਰ ਆ, ਅਕਾਲੀ ਦਲ ਨੂੰ ਅਗਲਾ ਚਾਹੁੰਦਾ ਨਹੀਂ, ਨਾਲ ਅਸੀਂ ਵੀ ਨਹੀਂ ਖਹਿੜਾ ਛੱਡ ਰਹੇ, ਅਸੀਂ ਵੀ ਨਾਲ ਰਗੜੇ ਜਾਣਾ, ਤੇ ਫਿਰ ਇੱਥੇ ਹੋਰ ਕੌਣ ਆਊਗਾ? ਫਿਰ ਤਾਂ ਇੱਕੋ ਹੀ ਚੀਜ਼ ਹੈ ਨਾ। ਜੇ ਉਹਨਾਂ ਨੂੰ ਰੋਕਣਾ ਹੈਗਾ ਤਾਂ ਫਿਰ ਬੀਜੇਪੀ ਨੂੰ ਨਰੋਲ ਸਾਹਮਣੇ ਆਉਣਾ ਚਾਹੀਦਾ ਹੈਗਾ ਔਰ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੀ ਅਗਵਾਈ ਦੇ ਵਿੱਚ, ਔਰ 50-55 ਸੀਟਾਂ ਲੈ ਜਾਵਾਂਗੇ, ਆਪ ਨੂੰ ਰੋਕ ਦਿਆਂਗੇ।
ਜੇ ਨਵਜੋਤ ਸਿੰਘ ਸਿੱਧੂ ਨਹੀਂ ਆਊਗਾ ਤਾਂ ਤੁਸੀਂ ਬੀਜੇਪੀ 'ਚ ਰਹੋਗੇ?
ਦੇਖੋ, ਮੈਂ 24 ਸਾਲ ਦਾ ਬੀਜੇਪੀ ਨੂੰ ਆਪਦੀ ਜਵਾਨੀ ਦਿੱਤੀ ਆ, 24 ਸਾਲ ਦਾ ਇਸੇ ਪਾਰਟੀ ਦੇ ਵਿੱਚ ਹੈਗਾ। ਇਹ ਤਾਂ ਕਦੇ ਕੁਐਸਚਨ ਨਾ ਹੋਇਆ ਨਾ ਹੋਣਾ। ਜੇ ਮੈਂ ਨੌਕਰੀ ਤੁਹਾਡੇ ਕੀਤੀ ਆ ਤਾਂ ਤਨਖਾਹ ਤੁਹਾਡੇ ਤੋਂ ਹੀ ਲੈਣੀ ਆ। ਇਹਦੇ 'ਚ ਮੈਂ ਸੁਖਮਿੰਦਰਪਾਲ ਸਿੰਘ ਗਰੇਵਾਲ ਨੇ ਕਦੇ ਲਾਭ ਤੇ ਹਾਨ ਨਹੀਂ ਦੇਖਿਆ। ਘਰੋਂ ਰੋਟੀ ਖਾ ਕੇ ਆਈਦੀ ਆ ਤੇ ਘਰੇ ਜਾ ਕੇ ਖਾਣੀ ਹੈਗੀ ਆ। ਇਸ ਕਰਕੇ ਫੈਸਲਾ ਕੀ ਲੈਂਦੇ ਆ ਕੀ ਨਹੀਂ ਲੈਂਦੇ, ਮੈਂ ਪਾਰਟੀ ਦਾ ਇੱਕ ਸਿਪਾਹੀ ਹੈਗਾ ਔਰ ਵਫਾਦਾਰ ਸਿਪਾਹੀ ਆ, ਔਰ ਇਹਦੇ ਵਿੱਚ ਕੰਮ ਕੀਤਾ, ਇਹਦੇ 'ਚ ਕੰਮ ਕਰਦਾ ਰਹੂੰ।
ਪਰ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਬਾਰੇ ਚਰਚਾ ਚੱਲ ਰਹੀ ਹੈ ਕਿ ਉਹ ਆਪ ਜੁਆਇਨ ਕਰ ਸਕਦੇ ਨੇ।
ਜਿਹੜੀ ਚਰਚਾ ਹੁੰਦੀ ਆ ਉਹ ਚਰਚਾ ਹੀ ਹੁੰਦੀ ਹੈਗੀ ਆ, ਹਕੀਕਤ ਜਿਹੜੀ ਹੈਗੀ ਆ ਪੋਲੀਟੀਕਲ ਲੀਡਰਸ ਬਾਰੇ ਜਾਂ ਕੋਈ ਭਵਿੱਖਬਾਣੀ ਨਹੀਂ ਹੋ ਸਕਦੀ।
ਅਕਾਲੀ ਕਹਿ ਰਿਹਾ ਸਾਡੀਆਂ 80 ਸੀਟਾਂ ਆ ਰਹੀਆਂ ਨੇ,
ਉਹ ਤਾਂ ਚਾਹੇ 100 ਕਹੀ ਜਾਣ, ਇਹ ਤਾਂ ਲੋਕਾਂ ਨੇ ਦੇਣੀ ਆ।
ਤੁਹਾਨੂੰ ਕੀ ਲੱਗਦਾ ਕਿੰਨੀਆਂ ਆਉਣਗੀਆਂ ਉਹਨਾਂ ਦੀਆਂ?
ਦੇਖੋ, ਇਹ ਆ ਵੀ ਅੱਜ ਦੀ ਲੀਡਰ ਦੇ ਵਿੱਚ, ਅੱਜ ਦੇ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਅਕਾਲੀ ਲੀਡਰਸ਼ਿਪ ਦੇ ਬਾਰੇ ਮਨਾਂ 'ਚ ਗੁੱਸਾ, ਇਸ ਕਰਕੇ ਜਦੋਂ ਗੁੱਸਾ ਹੋਵੇ ਨਾ ਫਿਰ ਇਸ ਤਰ੍ਹਾਂ ਜੇ ਆਪ ਦੀਆਂ 4 ਲੋਕ ਸਭਾ ਦੀਆਂ ਆਈਆਂ ਹੈਗੀਆਂ, ਉਹ ਗੁੱਸੇ ਕਰਕੇ ਹੀ ਆਈਆਂ ਹੈਗੀਆਂ, ਕੋਈ ਇਹ ਨਹੀਂ ਸੀਗਾ ਵੀ ਉਹਨਾਂ ਦਾ ਕੋਈ ਥੱਲੇ ਸਟਰਕਚਰ ਬਣਿਆ ਹੋਇਆ।
ਆਪ ਦੇ ਬਾਰੇ ਤੁਸੀਂ ਐਨਾਲਿਸਿਸ ਕਰ ਰਹੇ ਹੋ ਪੂਰੇ ਪੰਜਾਬ ਦੇ ਅੰਦਰ ਕੀ ਮਾਹੌਲ ਆਪ ਦੇ ਪੱਖ 'ਚ?
ਦੇਖੋ, ਇਹ ਮੇਰਾ ਕੰਮ ਮੇਰੀ ਪਾਰਟੀ ਬਾਰੇ ਐਨਾਲਿਸਿਸ ਕਰਨਾ ਹੈਗਾ, ਮੇਰਾ ਕਿਸੇ ਬਾਰੇ ਐਨਾਲਿਸਿਸ ਕਰਨਾ ਫਰਜ਼ ਨਹੀਂ ਬਣਦਾ। ਲੇਕਿਨ ਜਿਸ ਹਿਸਾਬ ਦੇ ਨਾਲ ਇੱਕ ਸਾਰਿਆਂ ਨੂੰ ਇਹ ਚੈਲੰਜ ਬਣੇ ਹੋਏ ਹੈਗੇ ਆ, ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅੱਖਾਂ ਉੱਪਰ ਔਖੇ ਨਹੀਂ ਕੀਤੀਆਂ ਜਾ ਸਕਦੀਆਂ।
ਜੋ ਤੁਸੀਂ ਕਹਿ ਰਹੇ ਹੋ ਕਿ ਅਲਾਇੰਸ ਅਗਰ ਰਹੂਗਾ ਤੇ ਸਰਕਾਰ ਆਪ ਦੀ ਬਣ ਸਕਦੀ ਹੈ, ਆਪ ਸੱਤਾ 'ਚ ਆ ਸਕਦੀ ਹੈਗੀ, ਤਾਂ ਇਹਦਾ ਮਤਲਬ ਕੋਈ ਮਟੀਰੀਅਲ ਕੰਡੀਸ਼ਨ ਹੋਊ ਨਾ ਉਹਦੀ।
ਉਹਦੇ ਵਿੱਚ ਜਦੋਂ ਤੁਹਾਨੂੰ ਸਪਸ਼ਟ ਦੱਸੀ ਜਾਂਦੇ ਹੈਗੇ ਆ ਵੀ 9 ਸਾਲ ਦੇ ਵਿੱਚ ਅਸੀਂ ਕੋਈ ਜੇ ਚੱਜ ਦੇ ਕੰਮ ਕੀਤੇ ਹੋਣਗੇ, ਜੇ ਸਾਡੇ ਵੱਲ ਨੂੰ ਉਂਗਲੀਆਂ ਨਹੀਂ ਉੱਠੀਆਂ ਹੋਣਗੀਆਂ, ਫਿਰ ਤਾਂ ਲੋਕ ਸਾਨੂੰ ਸਿਰ 'ਤੇ ਬਿਠਾਉਣਗੇ। ਜੇ ਸਾਡੇ ਵੱਲ ਨੂੰ ਨਿਰੇ ਹੀ ਉਂਗਲੀ ਉਂਗਲ ਉਂਗਲੀ ਉਂਗਲ ਔਰ ਸਾਡੇ 'ਤੇ ਦੋਸ਼ ਹੀ ਲੱਗੇ ਹੈਗੇ ਆ ਔਰ ਅਸੀਂ ਲੋਕਾਂ ਨੂੰ ਨਹੀਂ ਸੈਟਿਸਫਾਈ ਕਰ ਸਕੇ, ਸਾਨੂੰ ਸਾਡੇ ਬਾਰੇ ਇਹ ਹੁੰਦਾ ਹੈਗਾ ਵੀ ਇਹ ਸਾਡਾ ਨੁਕਸਾਨ ਹੋਇਆ ਜੀ, ਸਾਡਾ ਨੁਕਸਾਨ ਹੋਇਆ, ਫਿਰ ਲੋਕਾਂ ਤਾਂ ਕਿਸੇ ਪਾਸੇ ਜਾਣਗੇ।
ਜੇ ਤੁਸੀਂ ਅਲਾਇੰਸ ਚੋਂ ਬਾਹਰ ਵੀ ਆ ਜਾਂਦੇ ਲੋਕ ਤਾਂ ਫਿਰ ਵੀ ਕਹਿਣਗੇ ਨਾ ਤੁਸੀਂ ਨਾਲ ਹੀ ਸੀ ਇਹਨਾਂ ਦੇ।
ਉਹ ਦੇਖੋ, ਪ੍ਰਤਾਪ ਹੁੰਦਾ, ਕੁਛ ਆਵਾਜ਼ ਹੁੰਦੀ ਆ, ਕੁਛ ਵਿਸ਼ਵਾਸ ਹੁੰਦਾ। ਲੋਕਾਂ ਨੂੰ ਇਹ ਤਾਂ ਪਤਾ ਹੈਗਾ ਵੀ ਜੇ ਸਿੱਧੂ ਸਾਹਿਬ ਚੁੱਪ ਨੇ ਤਾਂ ਉਹ ਪਾਰਟੀ ਹਾਈ ਕਮਾਂਡ ਦਾ ਹੁਕਮ ਹੈਗਾ, ਇਸ ਕਰਕੇ ਚੁੱਪ ਬੈਠੇ ਹੈਗੇ ਆ, ਨਹੀਂ ਤਾਂ ਉਹ ਬੇਬਾਕ ਬੰਦਾ ਹੈਗਾ। ਉਹਨਾਂ ਨੂੰ ਇਹ ਵੀ ਪਤਾ ਹੈਗਾ ਵੀ ਅਕਾਲੀ ਦਲ ਜਿੱਥੇ ਗਲਤ ਕੰਮ ਕਰ ਰਿਹਾ ਸੀ, ਉੱਥੇ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਆਵਾਜ਼ ਉਠਾਈ। ਇਸ ਕਰਕੇ ਇਹ ਜੇ ਕੋਈ ਇਹੋ ਜਿਹਾ ਸਾਫ਼ ਸੁਥਰੇ ਅਕਸ ਵਾਲਾ ਬੰਦਾ ਆਉਂਦਾ, ਬੇਦਾਗ ਬੰਦਾ ਹੈਗਾ, ਤੇ ਲੋਕ welcome ਕਰਦੇ ਹੈਗੇ ਆ, ਇੰਨੇ ਉਹ ਭੋਲੇ ਭਾਲੇ ਨਹੀਂ ਹੈਗੇ।
ਸੋ ਇਹ ਸਨ ਸੁਖਮੰਦਰਪਾਲ ਸਿੰਘ ਗਰੇਵਾਲ, ਬੀਜੇਪੀ ਦੇ ਲੀਡਰ, ਜਿਨ੍ਹਾਂ ਦਾ ਕਹਿਣਾ ਕਿ ਬੀਜੇਪੀ ਦੇ ਜੋ ਸਰਕਾਰ ਦੇ ਅੰਦਰ ਲੋਕ ਬੈਠੇ ਨੇ, ਜੋ ਪਾਰਟੀ 'ਚ ਨੇ, ਉਹ ਇੱਕ ਤਰ੍ਹਾਂ ਮਿਲ ਕੇ ਅਕਾਲੀ ਦਲ ਨਾਲ ਚੱਲ ਰਹੇ ਨੇ, ਇਸੇ ਕਰਕੇ ਬੀਜੇਪੀ ਦਾ ਪੰਜਾਬ 'ਚ ਨੁਕਸਾਨ ਹੋ ਰਿਹਾ। ਔਰ ਉਹਨਾਂ ਨੇ ਸਭ ਤੋਂ ਵੱਡੀ ਗੱਲ ਇਹ ਕਹੀ ਕਿ ਅਗਰ ਪੰਜਾਬ ਦੇ ਅੰਦਰ ਅਲਾਇੰਸ ਕਾਇਮ ਰਹੇਗਾ ਤਾਂ ਸੱਤਾ 'ਚ ਆਮ ਆਦਮੀ ਪਾਰਟੀ ਆ ਸਕਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣ ਸਕਦੀ ਹੈ। ਇਸ ਕਰਕੇ ਪੰਜਾਬ ਦੇ ਅੰਦਰ ਅਕਾਲੀ ਬੀਜੇਪੀ ਗੱਠਜੋੜ ਕਾਇਮ ਨਹੀਂ ਰਹਿਣਾ ਚਾਹੀਦਾ, ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੀ ਕਮਾਨ ਦੇਣੀ ਚਾਹੀਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.